ਸੈਣੀ ਮਹਾਸਭਾ ਦੇ ਵੱਲੋਂ ਅੱਜ ਡੀਸੀ ਪਠਾਨਕੋਟ ਅਦਿੱਤਿਆ ਉੱਪਲ ਹੋਣਾਂ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀਗਾ ਕਿ ਕਾਫੀ ਲੰਬੇ ਸਮੇਂ ਤੋਂ ਸਰਕਾਰਾਂ ਚਾਹੇ ਪਿਛਲੀਆਂ ਰਹੀਆਂ ਹੋਣ, ਚਾਹੇ ਹੁਣ ਦੀ ਗੱਲ ਕਰੀਏ, ਹੁਣ ਤੱਕ ਮੰਡਲ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ, ਜਿਹਦੇ ਵਿੱਚ ਪਹਿਲੀ ਜਿਹੜੀ ਮੰਗ ਸੀਗੀ ਉਹਨਾਂ ਦੀ ਸਤਾਈ ਪਰਸੈਂਟ ਕੋਟੇ ਨੂੰ ਲੈ ਕੇ, ਰਾਖਵਾਂਕਰਨ ਨੂੰ ਲੈ ਕੇ, ਉਹ ਪੂਰੀ ਨਹੀਂ ਸੀ ਕੀਤੀ ਗਈ, ਜਿਹਨੂੰ ਲੈ ਕੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਮੰਗ ਪੱਤਰ ਡੀਸੀ ਹੋਣਾਂ ਨੂੰ ਦਿੱਤਾ ਗਿਆ। ਇਸ ਮੌਕੇ ਕੀ ਕੁਝ ਕਹਿਣਾ ਹੈ ਸੈਣੀ ਮਹਾਸਭਾ ਦੇ ਪ੍ਰਧਾਨਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਮੈਂ ਅੱਜ ਸਾਰੀ ਸੈਣੀ ਬਰਾਦਰੀ ਨੂੰ, ਜਿੱਥੇ ਜਿੱਥੇ ਵੀ ਹੈਗੀ ਹਿੰਦੁਸਤਾਨ 'ਚ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਬੀੜਾ ਲੌਂਗੀਆ ਸਾਹਿਬ ਪੰਜਾਬ ਦੇ ਪ੍ਰਧਾਨ ਜੀ ਨੇ ਚੁੱਕਿਆ, ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣ। ਇਹ ਜਿਹੜਾ ਬੀੜਾ, ਇਹ ਸਾਡਾ ਫੋਟੋ ਤੱਕ ਸੀਮਿਤ ਨਾ ਰਹਿ ਜਾਵੇ। ਜੇ ਕਿਤੇ ਸਾਡੇ 'ਚ ਕੋਈ ਕਮੀ ਆ, ਅਸੀਂ ਨਹੀਂ ਪਹੁੰਚਦੇ, ਤੇ ਇਹ ਸਿਰਫ ਲੌਂਗੀਆ ਸਾਹਿਬ ਦਾ ਮਸਲਾ ਨਾ ਬਣ ਕੇ ਰਹਿ ਜਾਵੇ, ਇਹ ਸੈਣੀ ਸਮਾਜ ਦਾ, O B C ਦਾ ਮਸਲਾ ਬਣੇ। ਤੇ ਮੈਂ ਸਾਰੇ ਸੈਣੀ ਸ- ਬਰਾਦਰੀ ਨੂੰ, ਜਿੱਥੇ ਜਿੱਥੇ ਵੀ ਕਿਤੇ ਹਿੰਦੁਸਤਾਨ 'ਚ ਬੈਠੇ ਨੇ, ਉਹਨਾਂ ਨੂੰ ਇਹ ਬੇਨਤੀ ਕਰਨਾ ਕਿ ਇਸ ਬੀੜੇ ਤੇ ਵੱਧ ਚੜ੍ਹ ਕੇ ਹਿੱਸਾ ਲਓ ਤੇ ਇਹਨੂੰ ਅਹ, ਪਾਸ ਕਰਾਉਣ 'ਚ ਸਾਡਾ ਜਿਹੜਾ ਉਹ ਮਦਦ ਕਰੋ। Thank you.
Memorandum.
ਦੇਖੋ, ਅਹ, ਜਿਵੇਂ ਕਿ ਪ੍ਰਧਾਨ ਜੀ ਨੇ, ਹਰਜੀਤ ਸਿੰਘ ਲੌਂਗੀਆ ਜੀ ਨੇ ਦੱਸਿਆ, ਸੈਣੀ ਮਹਾਸਭਾ ਪੰਜਾਬ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਅਸੀਂ ਸਾਰੇ ਜ਼ਿਲ੍ਹਿਆਂ ਦੇ ਹੈੱਡਕੁਆਰਟਰਸ ਵਿੱਚ ਜਾ ਕੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਆਪਣਾ ਮੰਗ ਪੱਤਰ ਜਿਹੜਾ ਹੈ ਉਹ ਅਸੀਂ ਦੇਵਾਂਗੇ, ਜਿਹੜਾ ਕਿ ਉਹ ਅੱਗੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ ਨੂੰ ਸਾਡਾ ਪਹੁੰਚਾਉਣਗੇ, ਜਿਹਦੇ ਵਿੱਚ ਕਿ ਅਸੀਂ ਮੰਗ ਕੀਤੀ ਹੈ ਵੀ ਜੋ ਮੰਡਲ ਕਮਿਸ਼ਨ ਦੀ ਰਿਪੋਰਟ ਇੰਨੇ ਲੰਮੇ ਅਰਸੇ ਤੋਂ ਪੰਜਾਬ ਸੂਬੇ ਵਿੱਚ ਲਾਗੂ ਨਹੀਂ ਹੋਈ, ਉਹ ਸਭ ਤੋਂ ਸਾਡੀ ਸਭ ਤੋਂ ਪਹਿਲੀ ਮੰਗ ਹੈ ਕਿ ਉਹ ਲਾਗੂ ਕੀਤੀ ਜਾਣੀ ਚਾਹੀਦੀ ਹੈ। ਉਹਦੇ ਵਿੱਚ ਸਤਾਈ ਪਰਸੈਂਟ ਰਾਖਵੇਂਕਰਨ ਦੀ ਗੱਲ ਕੀਤੀ ਗਈ ਹੈ, ਜੋ ਅੱਜ ਤੱਕ ਵੀ ਪੂਰਨ ਤੌਰ ਤੇ ਜਿੰਨੇ ਵੀ O B C ਭਾਈਚਾਰਾ ਹੈ, ਭਾਵੇਂ ਸੈਣੀ ਸਮਾਜ ਵੱਲੋਂ, ਸੈਣੀ ਸਭਾ ਵੱਲੋਂ ਇਹ ਪਹਿਲਾਂ ਉਦਮ ਕੀਤਾ ਗਿਆ, ਪਰ ਅਸੀਂ ਸਾਰੇ ਹੀ O B C ਭਾਈਚਾਰੇ ਵਾਸਤੇ ਇਹ ਮੰਗ ਕਰਦੇ ਹਾਂ ਕਿ ਸਾਰਿਆਂ ਵਾਸਤੇ ਹੀ ਸਤਾਈ ਪਰਸੈਂਟ ਜਿਹੜਾ ਹੈ ਰਾਖਵਾਂਕਰਨ ਮਿਲ ਸਾਨੂੰ ਦਿੱਤਾ ਜਾਵੇ। ਕਿਉਂ ਸਾਡੇ ਬੱਚੇ ਜਿਹੜੇ ਹੈ ਉਹ ਅੱਗੇ ਬਾਹਰ ਜਾਣ ਦੇ ਵਾਸਤੇ ਉ- ਉਤਸੁਕ ਹੋ ਰਹੇ ਨੇ? ਕਿਉਂਕਿ ਇੱਥੇ ਉਹਨਾਂ ਨੂੰ ਕੋਈ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ ਨੇ। ਜਿਵੇਂ ਕਿ ਐਸਸੀ ਭਾਈਚਾਰੇ ਨੂੰ ਉਹਨਾਂ ਦੇ ਵਿੱਚ ਉਹਦੇ ਵਿੱਚ ਕਰੀਮੀ ਲੇਅਰ ਨਹੀਂ ਲੱਗਦੀ, O B C ਦੇ ਵਿੱਚ ਵੀ ਕਰੀਮੀ ਲੇਅਰ ਨੂੰ ਇੱਕ ਵਾਸਤੇ, ਕਿਉਂਕਿ ਬਹੁਤ ਪਛੜਦਾ ਪਛੜਦਾ O B C ਵਰਗ ਕਾਫੀ ਪਿੱਛੇ ਰਹਿ ਚੁੱਕਿਆ ਹੈ, ਕਿਉਂਕਿ ਐਸਸੀ ਭਾਈਚਾਰੇ ਨੂੰ ਤਾਂ ਵੋਟਾਂ ਦੇ ਵਾਸਤੇ ਵਰਤ ਲੈਂਦੇ ਨੇ, ਸਾਨੂੰ ਵੀ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੋਟਾਂ ਵਾਸਤੇ ਵਰਤ ਲੈਂਦੇ ਨੇ। ਐਸਸੀਆਂ ਦੀਆਂ ਫੇਰ ਵੀ ਭਾਵੇਂ ਪੋਲੀਟੀਕਲੀ ਉਹਨਾਂ ਦੇ ਕਹਿ ਲਓ ਹਲਕੇ ਰਿਜ਼ਰਵ ਨੇ, ਭਾਵੇਂ ਜੌਬਸ ਵਿੱਚ ਉਹਨਾਂ ਨੂੰ ਕਹਿ ਲਓ ਉਹਨਾਂ ਨੂੰ ਸਿਕਿਉਰ ਨੇ, ਪਰ O B C ਵਰਗ ਨੂੰ ਹਮੇਸ਼ਾ ਹੀ ਅਣਗੌਲਿਆ ਕੀਤਾ ਜਾਂਦਾ। ਸਾਡੀ ਇਹੀ ਪੁਰਜੋਰ ਮੰਗ ਆ ਕਿ ਅਸੀਂ ਜ਼ਿਲ੍ਹਾ ਜ਼ਿਲ੍ਹਾ ਬਰ ਜ਼ਿਲ੍ਹਾ ਸਾਰੇ ਜ਼ਿਲ੍ਹਿਆਂ 'ਚ ਜਾ ਕੇ ਇਹ ਜਿਹੜੀ ਮੰਗ ਆ ਅੱਗੇ ਰੱਖਾਂਗੇ, ਤਾਂ ਜੋ ਇੱਕ ਲਹਿਰ ਪੈਦਾ ਹੋ ਸਕੇ ਤੇ O B C ਵਰਗ ਨੂੰ ਜਿਹੜਾ ਹੈ ਉਹਦਾ ਬਣਦਾ ਹੱਕ ਦਿੱਤਾ ਜਾ ਸਕੇ।
ਅੱਜ ਸੈਣੀ ਮਹਾਸਭਾ ਵੱਲੋਂ ਜੋ ਪਛੜੀਆਂ ਸ਼੍ਰੇਣੀਆਂ ਪੰਜਾਬ ਦੀਆਂ, ਉਹਨਾਂ ਦੀ ਬਹੁਤ ਵਡਮੁੱਲੀ ਮੰਗ ਕਿ ਜਦੋਂ ਭਾਰਤ ਸਰਕਾਰ ਨੇ ਸਾਨੂੰ ਸਤਾਈ ਸਾਢੇ ਸਤਾਈ ਪਰਸੈਂਟ ਰਾਖਵਾਂਕਰਨ ਮੰਡਲ ਕਮਿਸ਼ਨ ਦੀ ਰਿਪੋਰਟ ਦੇ ਤਹਿਤ ਦਿੱਤਾ ਗਿਆ, ਉਹਨੂੰ ਪੰਜਾਬ ਸਰਕਾਰ ਚਾਹੇ ਪਿਛਲੀਆਂ ਸਰਕਾਰਾਂ ਵੀ ਸਨ, ਉਹ ਲਾਗੂ ਨਹੀਂ ਕੀਤਾ ਗਿਆ। ਅੱਜ ਅਸੀਂ ਡਿਪਟੀ ਕਮਿਸ਼ਨਰ ਪਠਾਨਕੋਟ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣ ਆਏ ਆ ਕਿ ਜੋ ਸਾਡਾ ਮੰਡਲ ਕਮਿਸ਼ਨ ਦੀ ਰਿਪੋਰਟ ਆ, ਜਿਹਦੇ ਤਹਿਤ ਲਗਭਗ ਬਿਆਲੀ ਪਰਸੈਂਟ ਵੋਟ ਬੈਂਕ ਆ ਸਾਡਾ O B C ਦਾ, B C category ਦਾ, ਇਹਨੂੰ ਅਣਗੌਲਿਆ ਕਿਉਂ ਕੀਤਾ ਗਿਆ? ਸਾਨੂੰ ਸਿਰਫ ਤੇ ਸਿਰਫ ਵੋਟ ਬੈਂਕ ਲਈ ਕਿਉਂ ਵਰਤਿਆ ਜਾਂਦਾ? ਸਾਡੇ ਵੱਲੋਂ ਇਹ ਮੰਗ ਕਿ ਪੰਜਾਬ ਸਰਕਾਰ ਮੰਡਲ ਕਮਿਸ਼ਨ ਦੀ ਰਿਪੋਰਟ ਨੂੰ ਤੁਰੰਤ ਲਾਗੂ ਕਰੇ, ਜੋ ਕਿ ਵਿੱਦਿਆ ਦੇ ਖੇਤਰ ਵਿੱਚ ਵੀ, ਨੌਕਰੀਆਂ ਦੇ ਖੇਤਰ ਵਿੱਚ ਵੀ। ਸਾਡੀ ਮੰਗ ਹੈ ਕਿ ਜਿਵੇਂ ਐਸਸੀ ਭਾਈਚਾਰੇ ਨੂੰ ਕੁਝ ਸੀਟਾਂ ਰਾਖਵੀਆਂ ਰੱਖੀਆਂ ਗਈਆਂ ਹਨ, ਐਮਐਲਏ ਦੀਆਂ, ਐਮਪੀ ਦੀਆਂ, ਲੋਕ ਸਭਾ ਦੀਆਂ, ਰਾਜ ਸਭਾ ਦੀਆਂ, ਅਸੀਂ ਚਾਹੁੰਦੇ ਹਾਂ ਕਿ ਪੰਚਾਇਤ ਤੋਂ ਲੈ ਕੇ ਲੋਕ ਸਭਾ ਤੱਕ O B C ਭਾਈਚਾਰਾ ਅਣਗੌਲਿਆ ਕੀਤਾ ਗਿਆ ਹੈ ਤੇ ਸਾਢੇ ਸਤਾਈ ਪਰਸੈਂਟ ਜੋ ਸਾਡੀ ਸਾਰਿਆਂ ਦੀ ਸਾਂਝੀ ਮੰਗ ਹੈ, ਉਹ ਪੰਜਾਬ ਸਰਕਾਰ ਜਲਦੀ ਲਾਗੂ ਕਰੇ ਤਾਂ ਜੋ ਸਾਡੇ ਬੱਚਿਆਂ ਦਾ ਭਵਿੱਖ ਸਿਮਰ ਸਕੇ, ਸਾਡੇ ਸਮਾਜ ਵਿੱਚੋਂ ਵੀ ਪੀਸੀਐਸ, ਆਈਏਐਸ ਅਫਸਰ ਜੰਮ ਸਕਣ। ਇਸ ਇੰਨੇ ਹੀ ਕਹਿੰਦਾ ਹੋਇਆ ਮੈਂ ਤਮਾਮ ਸਾਥੀਆਂ ਵੱਲੋਂ, ਜਿੰਨੀ ਵੀ ਪੂਰੀ ਲੀਡਰਸ਼ਿਪ ਟੋਟਲ ਪਠਾਨਕੋਟ ਦੀ, ਟੋਟਲ ਪੰਜਾਬ ਪੱਧਰ ਦੀ ਇੱਥੇ ਪਹੁੰਚੀ ਆ, ਅੱਜ ਮੰਗ ਕਰਦੇ ਆ ਕਿ ਇਹ ਲਾਗੂ ਕਰੇ। ਅਸੀਂ ਹਰ ਜ਼ਿਲ੍ਹੇ ਵਿੱਚ ਜਾਵਾਂਗੇ। ਪੰਜਾਬ ਦੇ ਅੰਦਰ ਮੰਡਲ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਾਉਣ ਦੇ ਲਈ ਲੋਕ ਲਹਿਰ ਪੈਦਾ ਕਰਨਗੇ। ਇੰਨਾ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਸੈਣੀ ਮਹਾਸਭਾ ਦੇ ਵੱਲੋਂ ਤੁਹਾਨੂੰ ਇੱਕ ਮੈਮੋਰੈਂਡਮ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ?
ਅੱਜ ਅ, ਪਠਾਨਕੋਟ ਡੀਸੀ ਦਫ਼ਤਰ ਵਿਖੇ ਅ, ਸੈਣੀ ਮਹਾਸਭਾ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਅ, ਜਿਹੜਾ ਕਿ ਮੰਗ ਪੱਤਰ ਅਸੀਂ ਸਰਕਾਰ ਨੂੰ ਭੇਜ।